ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜਾ ਅਸਾੜ ਦਾ ਮਹੀਨਾ ਹੈ, ਜਿਹਨੂੰ ਅਸੀਂ ਹਾੜ ਕਹਿੰਦੇ ਆ, ਇਸ ਬਾਰੇ ਵਿਚਾਰ ਕਰਾਂਗੇ, ਕਿਉਂਕਿ ਭਾਰਤੀ ਛੇ ਰੁੱਤਾਂ ਅਨੁਸਾਰ ਜੇਠ ਤੇ ਹਾੜ ਗ੍ਰੀਸ਼ਮ ਰੁੱਤ ਹੈ, ਅੱਤ ਗਰਮੀ ਦੀ ਰੁੱਤ ਹੈ। ਇਹਨੂੰ ਦੁਖਦਾਇਕ ਸ਼ਬਦ ਵੀ ਇਹਦੇ ਬਾਰੇ ਲਿਖਿਆ, ਕਿਉਂਕਿ ਜੀਵ ਜੰਤੂਆਂ ਤੋਂ ਲੈ ਕੇ ਮਾਨਵਤਾ ਤੱਕ, ਸ੍ਰਿਸ਼ਟੀ ਤੱਕ ਜਿਹੜੀ ਤਪਸ਼ ਕਰਕੇ ਉਹਨੂੰ ਦੁੱਖ ਵੀ ਹੁੰਦਾ। ਪਰ ਦੂਸਰੇ ਪਾਸੇ ਸਾਡੀ ਸੰਸਕ੍ਰਿਤੀ ਵਿੱਚ ਹਾੜ ਦੇ ਮਹੀਨੇ ਨੂੰ ਬਰਕਤ ਦਾ ਮਹੀਨਾ ਵੀ ਕਿਹਾ ਜਾਂਦਾ ਹੈ, ਕਿਉਂਕਿ ਸਾਡੀਆਂ ਦੋ ਹੀ ਫਸਲਾਂ ਨੇ, ਹਾੜੀ ਤੇ ਸਾਉਣੀ। ਜਿਹੜੀ ਹਾੜ ਦੇ ਮਹੀਨੇ ਤੱਕ ਘਰ ਆ ਜਾਏ ਉਹ ਹਾੜੀ ਹੈ, ਜਿਹੜੀ ਸਾਉਣ ਦੀ ਬਾਰਿਸ਼ ਨਾਲ ਬੀਜੀ ਜਾਏ ਉਹ ਸਾਉਣੀ ਹੈ। ਤਾਂ ਇਹਨੂੰ ਖੁਸ਼ੀ ਦਾ ਤੇ ਬਰਕਤ ਦਾ ਮਹੀਨਾ ਇਸ ਲਈ ਕਿਹਾ ਕਿ ਵਿਆਹ ਸ਼ਾਦੀਆਂ ਦੇ ਜਿਹੜੇ ਸਮਾਗਮ ਹੈ ਸਾਡੇ ਸੱਭਿਆਚਾਰ ਵਿੱਚ ਹਾੜੀ ਦੇ ਨਾਲ ਜ਼ਰੂਰ ਸੰਬੰਧ ਰੱਖਦੇ ਸਨ। ਔਰ ਇਸੇ ਤਰ੍ਹਾਂ ਜਦੋਂ ਅਸੀਂ ਇਹਦੇ ਨਾਮਕਰਨ ਬਾਰੇ ਜਾਣਦੇ ਹਾਂ ਤਾਂ ਜਿਹੜੇ ਸਤਾਈ ਨਛੱਤਰਾਂ ਵਿੱਚੋਂ ਚੌਵੀਵਾਂ ਨਛੱਤਰ ਉੱਤਰਾਸ਼ਾੜਾ ਹੈ, ਇਹਨੂੰ ਅਖਾੜ ਵੀ ਲਿਖਿਆ ਹੈ, ਉੱਤਰਸ਼ਾਦਾ ਵੀ ਲਿਖਿਆ ਹੈ ਸੰਸਕ੍ਰਿਤ ਦੇ ਵਿੱਚ। ਇਸੇ ਤੋਂ ਹੀ ਮਹੀਨਾ ਸਾਡੀ ਬੋਲ ਚਾਲ ਵਿੱਚ ਹਾੜ ਦਾ ਮਹੀਨਾ। ਹਰ ਮਹੀਨੇ ਨਾਲ ਲੋਕਾਂ ਦੇ ਵਿਸ਼ਵਾਸ ਵੀ ਹੁੰਦੇ, ਜਿਵੇਂ ਸਮਾਜ ਜੋਗਣਾ ਇੱਕ ਫਿਰਕਾ ਸੀ ਸਾਡੇ ਪੰਜਾਬ ਦਾ ਕਬੀਲਾ, ਜਿਹੜਾ ਕਲਜੋਗਣਾ ਦੀ ਪੂਜਾ ਕਰਦਾ ਸੀ, ਉਹ ਇੱਕ ਵਿਸ਼ੇਸ਼ ਦਿਸ਼ਾ ਦਾ ਭਰਮ ਕਰਦੇ ਸਨ। ਇਸੇ ਤਰ੍ਹਾਂ ਹੋਰ ਵੀ ਲੋਕ ਵਿਸ਼ਵਾਸ ਨੇ, ਲੋਕਾਂ ਦੇ ਡਰ ਵੀ ਹੁੰਦੇ ਨੇ। ਪਰ ਗੁਰਮਤਿ ਅਨੁਸਾਰ, ਕਿਉਂਕਿ ਜਦੋਂ ਤੁਸੀਂ ਨਿਰਭਉ ਨਿਰਵੈਰ ਦੀ ਬੰਦਗੀ ਕਰਦੇ ਹੋ, ਆਸਰਾ ਲੈਂਦੇ ਹੋ, ਤਾਂ ਫਿਰ ਇਹ ਡਰ ਆਪਣੇ ਆਪ ਖਤਮ ਹੋ ਜਾਂਦੇ ਆ। ਤਾਂ ਇਸ ਮਹੀਨੇ ਰਾਹੀਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ ਕਿ ਅਸਾੜ ਭਲਾ ਸੂਰਜ ਗਗਨ ਭਖੈ। ਜਿਹੜਾ ਸੂਰਜ ਹੈ ਗਗਨ ਦੇ ਵਿੱਚ ਤਪਦਾ ਹੈ, ਤੇ ਇਹ ਮਹੀਨਾ ਜਿਹੜਾ ਅਸਾੜ ਦਾ ਹੈ, ਧਰਤੀ ਦੁੱਖ ਸਹੈ ਸੋਖੈ ਅਗਨ ਭਖੈ। ਧਰਤੀ ਦੁੱਖ ਸਹਿੰਦੀ ਹੈ ਤਪਸ਼ ਦੇ ਨਾਲ, ਤੇ ਜਿਹੜੀ ਨਮੀ ਆ ਧਰਤੀ ਦੀ ਉਹ ਸੂਰਜ ਜਿਹੜੀ ਸੁੱਖ ਲੈਂਦਾ। ਪਰ ਸਾਡੀ ਜਿਹੜੀ ਸਿੱਖ ਮਰਯਾਦਾ ਤੇ ਪਰੰਪਰਾ ਅਨੁਸਾਰ ਅਸੀਂ ਹਰ ਮਹੀਨੇ ਦੀ ਸ਼ੁਰੂਆਤ ਵਾਲੇ ਦਿਨ, ਜਿਹਨੂੰ ਅਸੀਂ ਸੰਗਰਾਂਦ ਦਾ ਦਿਨ ਕਹਿੰਦੇ ਆ, ਪੰਚਮ ਪਾਤਸ਼ਾਹ ਮਹਾਰਾਜ ਜੀ ਦਾ ਮਾਝ ਮਹੱਲਾ ਪੰਜਵਾਂ ਦੇ ਸਿਰਲੇਖ ਹੇਠ ਬਖਸ਼ਿਸ਼ ਬਾਰ੍ਹਵਾਂ ਬਾਣੀ ਦਾ ਜਿਹੜਾ ਪਾਠ ਕਰਦੇ ਆ, ਪਾਠ ਸਰਵਣ ਕਰਦੇ ਆ, ਇਹ ਸਾਨੂੰ ਸਮੁੱਚੇ ਮਹੀਨੇ ਨੂੰ ਹੀ ਸਫਲ ਕਿਵੇਂ ਕੀਤਾ ਜਾਵੇ, ਤਾਂ ਇਹ ਪੰਚਮ ਪਾਤਸ਼ਾਹ ਮਹਾਰਾਜ ਜੀ ਦਾ ਉਪਦੇਸ਼ ਹੈ। ਸਤਿਗੁਰੂ ਫਰਮਾਉਂਦੇ ਹਨ ਕਿ ਅਸਾੜ ਤਪੰਦਾ ਤਿਸ ਲਗੈ, ਹਰ ਨਾਹੋ ਨ ਜਿੰਨਾ ਪਾਸ, ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ। ਹੇ ਭਾਈ, ਹਾੜ ਦਾ ਮਹੀਨਾ ਉਹਨਾਂ ਲਈ ਤਪਸ਼ ਭਰਪੂਰ ਹੁੰਦਾ ਹੈ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪ੍ਰਭੂ ਦਾ ਨਾਮ ਨਹੀਂ ਤੇ ਜਿਨ੍ਹਾਂ ਨੇ ਜਗਤ ਨੂੰ ਜੀਵਨ ਦੇਣ ਵਾਲੇ ਪ੍ਰਭੂ ਨੂੰ ਤਾਂ ਵਿਸਾਰ ਦਿੱਤਾ, ਤੇ ਉਹ ਕੇਵਲ ਮਨੁੱਖਾਂ ਦੀ ਆਸ ਵਿੱਚ ਜਦ ਜਿਉਂਦੇ ਆ ਤੇ ਉਹਨਾਂ ਲਈ ਤਪਸ਼ ਹੋਏਗੀ। ਦੋਏ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ, ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਸਤਿਗੁਰੂ ਫਰਮਾਉਂਦੇ ਆ ਕਿ ਜਦੋਂ ਦੂਜੇ ਭਾਉ ਵਿੱਚ ਮਨੁੱਖ ਖਚਤ ਹੁੰਦਾ ਤੇ ਜਮਾਂ ਦੀ ਫਾਹੀ ਗਲ ਵਿੱਚ ਪੈਂਦੀ ਹੈ, ਫਿਰ ਜਿਹੋ ਜਿਹਾ ਕੋਈ ਮਨੁੱਖ ਕਰਮ ਕਰਦਾ, ਬੀਜਦਾ ਹੈ, ਉਹੋ ਜਿਹਾ ਹੀ ਉਹ ਵੱਢਦਾ ਹੈ, ਉਹੋ ਜਿਹਾ ਹੀ ਉਹਦਾ ਮੱਥੇ ਦਾ ਲੇਖ ਬਣ ਜਾਂਦਾ ਹੈ। ਫਿਰ ਸਤਿਗੁਰੂ ਅੱਗੇ ਬਖਸ਼ਿਸ਼ ਕਰਦੇ ਨੇ, ਰੈਣ ਵਿਹਾਣੀ ਪਛਤਾਣੀ, ਉਠ ਚੱਲੀ ਗਈ ਨਿਰਾਸ, ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਦਰਗਹਿ ਦੇ ਵਿੱਚ ਉਹਨਾਂ ਨੂੰ ਮੁਕਤੀ ਮਿਲਦੀ ਹੈ ਜਿਨ੍ਹਾਂ ਨੇ ਭਲੇ ਪੁਰਖਾਂ ਦੀ ਸੰਗਤ ਕੀਤੀ। ਨਹੀਂ ਤੇ ਇਹ ਜਿਹੜੀ ਸਾਡੀ ਜੀਵਨ ਰੂਪੀ ਰੈਣ ਹੈ, ਰੈਣ ਵਿਹਾਣੀ ਪਛਤਾਣੀ, ਮਨੁੱਖ ਜਦੋਂ ਇੱਥੋਂ ਕੂਚ ਕਰਦਾ, ਉਹਦੇ ਮਨ ਵਿੱਚ ਕੇਵਲ ਪਛਤਾਵਾ ਹੀ ਰਹਿ ਜਾਂਦਾ ਤੇ ਨਿਰਾਸ਼ ਹੋ ਕੇ ਸੰਸਾਰ ਤੋਂ ਤੁਰ ਪੈਂਦਾ। ਅੱਗੇ ਸਤਿਗੁਰੂ ਫਰਮਾਉਂਦੇ ਨੇ ਕਿ ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਹੇ ਅਕਾਲ ਪੁਰਖ ਜੀਓ, ਆਪਣੀ ਕਿਰਪਾ ਕਰੋ, ਤੇਰੇ ਦਰਸ਼ਨਾਂ ਦੀ ਪਿਆਸ ਬਣੀ ਰਹੇ। ਪ੍ਰਭ ਤੁਝ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਪੰਚਮ ਪਾਤਸ਼ਾਹ ਅਰਦਾਸ ਕਰਨ ਦਾ ਮਾਨਵਤਾ ਨੂੰ ਚੱਜ ਚਾਰ ਸਮਝਾਉਂਦੇ ਹਨ ਕਿ ਹੇ ਪ੍ਰਭੂ, ਤੁਹਾਡੇ ਤੋਂ ਬਗੈਰ ਨਾ ਕੋਈ ਹੋਰ ਸ਼ਕਤੀ ਹੈ, ਨਾ ਕੋਈ ਹੋਰ ਆਸਰਾ ਹੈ। ਜਿਹੜਾ ਮਨੁੱਖ ਪ੍ਰਭੂ ਦਾ ਆਸਰਾ ਲੈਂਦਾ ਉਹਦੇ ਲਈ ਫਿਰ ਤਤਸਾਰ ਹੈ, ਅਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਪਹਿਲਾਂ ਤਪੰਦਾ ਸੀ ਤੇ ਸੁਹੰਦਾ, ਸੁਹੰਡਣਾ, ਸੀਤਲਤਾ ਭਰਪੂਰ ਉਹਨੂੰ ਲੱਗੇਗਾ ਜਿਹਦੇ ਹਿਰਦੇ ਵਿੱਚ ਉਸ ਨਿਰਭਉ ਨਿਰਵੈਰ ਅਕਾਲ ਪੁਰਖ ਦਾ ਸ਼ਬਦ ਵਸਿਆ ਹੋਇਆ। ਇਹ ਜਿਹੜਾ ਉਪਦੇਸ਼ ਹੈ ਹਾੜ ਦੇ ਮਹੀਨੇ ਰਾਹੀਂ ਕਿ ਸੰਸਾਰ ਬਾਹਰੀ ਰੂਪ ਵਿੱਚ ਤਪਸ਼ ਵਿੱਚ ਜਿਉਂਦਾ, ਪਰ ਉਹ ਆਤਮਿਕ ਤੌਰ ਤੇ, ਵਿਚਾਰਧਾਰਕ ਤੌਰ ਤੇ ਵੀ ਬੰਦਾ ਦੁੱਖਾਂ ਵਿੱਚ, ਕਲੇਸ਼ਾਂ ਵਿੱਚ ਤੇ ਅਨੇਕ ਤਰ੍ਹਾਂ ਦੇ ਡਿਪਰੈਸ਼ਨ ਵਿੱਚ, ਸਟ੍ਰੈਸ ਵਿੱਚ ਜਿਉਂਦਾ। ਤੇ ਇਹ ਜਿਹੜੀ ਸਮੁੱਚੀ ਚਿੰਤਾ ਹੈ, ਮਨ ਕਰਕੇ ਜਿਹੜੀ ਤਪਸ਼ ਹੈ, ਇਹਦਾ ਇੱਕੋ ਹੀ ਹੱਲ ਹੈ ਕਿ ਗੁਰਬਾਣੀ ਦਾ ਆਸਰਾ ਲੈਣਾ, ਗੁਰੂ ਤੇ ਭਰੋਸਾ ਰੱਖਣਾ। ਇਸ ਮਹੀਨੇ ਰਾਹੀਂ ਜਿੱਥੇ ਸੰਸਾਰ ਇਹਨੂੰ ਅਤ ਦੁਖਦਾਇਕ ਵੀ ਸ਼ਬਦ ਵਰਤਦਾ ਹੈ, ਉਹਨੂੰ ਸੁਖਦਾਇਕ ਕਿਵੇਂ ਕੀਤਾ ਜਾਵੇ, ਇਹ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਬਾਰਾਂਮਾਂਹ ਬਾਣੀ ਦੇ ਵਿੱਚ ਕਿ ਜਦੋਂ ਤੁਸੀਂ ਉਸ ਅਕਾਲ ਪੁਰਖ ਦੇ ਭੈ ਭਾਉ ਵਿੱਚ ਤੇ ਸਿਮਰਤੀ ਵਿੱਚ, ਸਿਮਰਨ ਵਿੱਚ ਜੀਵਨ ਜਿਉਂਦੇ ਹੋ, ਤਾਂ ਕੁਦਰਤੀ ਹੈ ਕਿ ਹਰ ਮਹੀਨਾ, ਹਰ ਦਿਨ ਸੁਹੰਡਣਾ ਹੋਏਗਾ, ਸੁਹੰਦਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।